ਮਾਸਟਰ ਜੀ ਨੇ ਬਾਬੇ ਦੀ ਸਾਖੀ ਸੰਗਤ ਨੂੰ ਸੁਣਾਈ, ਜੋ ਇਸ ਪ੍ਰਕਾਰ ਹੈ। ਇੱਕ ਵੀਰ ਜਿਸ ਨੇ ਆਪਣੀ ਸਾਰੀ ਜਵਾਨੀ ਦੇ ਦਿਨ ਵੀ ਗੁਰੂ ਘਰ ਸਿਕੰਦਰਪੁਰ ਸੇਵਾ ਕਰਨ ਦੇ ਲੇਖੇ ਲਾ ਦਿੱਤੇ। ਜਦੋਂ ਬੁੱਢਾ ਹੋ ਗਿਆ ਤਾਂ ਵੀ ਉਹ ਵੀਰ ਬੜੇ ਹੀ ਪਿਆਰ ਨਾਲ ਕਹੀ ਦੀ ਸੇਵਾ ਕਰਿਆ ਕਰਦਾ ਸੀ। ਨਾ ਉਸ ਨੂੰ ਕਦੇ ਥਕਾਵਟ ਹੋਣੀ, ਨਾ ਕਦੇ ਬਿਮਾਰੀ ਦਾ ਅਹਿਸਾਸ। ਇੱਕ ਵਾਰ ਸੱਚੇ ਪਾਤਸ਼ਾਹ ਸਿਕੰਦਰਪੁਰ ਸੇਵਾਦਾਰ ਵੀਰਾਂ ਨੂੰ ਪ੍ਰਸ਼ਾਦ ਦੇਣ ਲਈ ਆਏ। ਕਪਤਾਨ ਸਾਹਿਬ ਨੂੰ ਮਹਾਰਾਜ ਜੀ ਨੇ ਬਚਨ ਕੀਤੇ ਕਿ ਇਸ ਬਜ਼ੁਰਗ ਕੋਲੋਂ ਹੁਣ ਕਹੀ ਦੀ ਸੇਵਾ ਨਹੀਂ ਹੁੰਦੀ, ਸੋ ਉਸ ਨੂੰ ਕੋਈ ਹਲਕੀ ਸੇਵਾ ਦੇ ਦਿਓ ਤਾਂ ਜੋ ਇਸ ਨੂੰ ਕੋਈ ਤਕਲੀਫ ਨਾ ਹੋਵੇ। ਕਪਤਾਨ ਸਾਹਿਬ ਜੀ ਇੰਨੇ ਬਚਨ ਸੁਣ ਕੇ ਬਾਬੇ ਪਾਸ ਆਏ ਤੇ ਕਿਹਾ ਕਿ ਬਾਬਾ ਜੀ, ਮਹਾਰਾਜ ਜੀ ਦਾ ਹੁਕਮ ਹੈ ਕਿ ਤੁਸੀਂ ਕੋਈ ਹਲਕੀ ਸੇਵਾ ਕਰ ਲਿਆ ਕਰੋ। ਤਾਂ ਬਾਬੇ ਨੇ ਕਿਹਾ ਕਿ ਸੇਵਾ ਉਹ ਜੋ ਗੁਰੂ ਕਹੇ, ਚਾਹੇ ਉਹ ਹਲਕੀ ਹੈ, ਚਾਹੇ ਉਹ ਭਾਰੀ ਹੈ, ਅਸੀਂ ਤਾਂ ਗੁਰੂ ਦਾ ਬਚਨ ਮੰਨਣਾ ਹੈ। ਤਾਂ ਕਪਤਾਨ ਸਾਹਿਬ ਇਤਨਾ ਬਚਨ ਸੁਣ ਕੇ ਵਾਪਸ ਆ ਗਏ। ਮਹਾਰਾਜ ਜੀ, ਬਾਬਾ ਕਹਿੰਦਾ ਹੈ ਕਿ ਜੋ ਗੁਰੂ ਹੁਕਮ ਕਰਨਗੇ ਉਹ ਉਹਨਾਂ ਲਈ ਚੰਗੀ ਸੇਵਾ ਹੈ। ਤਾਂ ਉਸ ਨੂੰ ਕਹੋ ਕਿ ਉਹ ਮਾਲ ਡੰਗਰਾਂ ਨੂੰ ਪੱਠੇ ਪਾ ਦਿਆ ਕਰੇ, ਬਸ ਉਸ ਦੀ ਇਹੀ ਸੇਵਾ ਹੈ। ਤਾਂ ਕਪਤਾਨ ਸਾਹਿਬ ਫਿਰ ਉਸ ਬਾਬੇ ਅਤੇ ਕੁੱਲ ਮਾਲਕ ਦਾ ਹੁਕਮ ਦੱਸ ਦਿੱਤਾ ਤੇ ਮਾਲਕ ਦੀ ਕੀ ਮੌਜ ਹੋਈ, ਉਹਨਾਂ ਦੇ ਪਿੰਡ ਵਿੱਚ ਕਤਲ ਹੋ ਗਿਆ ਔਰ ਉਹ ਕਤਲ ਉਸ ਦੇ ਦੋਵਾਂ ਮੁੰਡਿਆਂ ਦੇ ਕਤਲ ਦਾ ਨਾਂ ਲਾ ਦਿੱਤਾ ਤੇ ਨਾਲ ਹੀ ਬਾਬੇ ਦਾ ਨਾਂ ਲਿਖਾ ਦਿੱਤਾ। ਹੁਣ ਪੁਲਿਸ ਵਾਲੇ ਬਾਬੇ ਨੂੰ ਫੜਨ ਲਈ ਸਰਸੇ ਪਹੁੰਚੇ ਤਾਂ ਉੱਥੇ ਕਪਤਾਨ ਸਾਹਿਬ ਮਿਲੇ ਤਾਂ ਪੁਲਿਸ ਵਾਲਿਆਂ ਨੇ ਸਾਰੀ ਕਹਾਣੀ ਦੱਸੀ। ਤਾਂ ਕਪਤਾਨ ਸਾਹਿਬ ਨੇ ਕਿਹਾ, ਬਈ ਉਹ ਤਾਂ ਤਕਰੀਬਨ 20 ਸਾਲ ਤੋਂ ਇੱਥੇ ਹੀ ਰਹਿ ਰਿਹਾ ਹੈ, ਇਹ ਗਲਤ ਹੈ। ਸਿਪਾਹੀਆਂ ਨੂੰ ਵਾਪਸ ਭੇਜ ਦਿੱਤਾ। ਕੁਝ ਅਰਸੇ ਮਗਰੋਂ ਫਿਰ ਪੁਲਿਸ ਬਾਬੇ ਨੂੰ ਫੜਨ ਲਈ ਆ ਗਈ। ਮਾਲਕ ਦੀ ਮੌਜ ਨਾਲ ਸੱਚੇ ਪਾਤਸ਼ਾਹ ਵੀ ਉੱਥੇ ਹੀ ਸਨ। ਤਾਂ ਕਪਤਾਨ ਸਾਹਿਬ ਨੇ ਸਾਰੀ ਵਿਥਿਆ ਕੁੱਲ ਮਾਲਕ ਨੂੰ ਕਹਿ ਦਿੱਤੀ ਤੇ ਬੇਨਤੀ ਕੀਤੀ ਕਿ ਹਜ਼ੂਰ, ਇਹ ਸੇਵਾਦਾਰ ਤਾਂ ਕਦੇ ਪਿੰਡ ਹੀ ਨਹੀਂ ਗਿਆ। ਤਾਂ ਸੱਚੇ ਪਾਤਸ਼ਾਹ ਨੇ ਫਰਮਾਇਆ ਕਿ ਪੁਲਿਸ ਵਾਲਿਆਂ ਨੂੰ ਕਹੋ ਕਿ ਉਹ ਪਿੱਛੇ ਮੁੜ ਜਾਣ। ਪੁਲਿਸ ਵਾਲੇ ਫਿਰ ਮੁੜ ਆਏ ਤਾਂ ਤੀਜੀ ਵਾਰ ਇਲਾਕਾ ਮੈਜਿਸਟ੍ਰੇਟ ਨੇ ਵਾਰੰਟ ਕੱਢ ਦਿੱਤੇ ਕਿ ਇਸ ਨੂੰ ਇਸ ਤਰੀਕ 'ਤੇ ਪੇਸ਼ ਕਰੋ। ਤਾਂ ਕੁੱਲ ਮਾਲਕ ਨੇ ਕਿਹਾ, ਚੰਗਾ ਭਾਈ, ਅਸੀਂ ਇਸ ਨੂੰ ਤਰੀਕ 'ਤੇ ਪੇਸ਼ ਕਰ ਦੇਵਾਂਗੇ, ਪਰ ਉੱਧਰ ਉਸ ਸੇਵਾਦਾਰ ਨੂੰ ਕੋਈ ਪਤਾ ਨਹੀਂ ਹੈ ਕਿ ਉਸ ਦੇ ਪੁੱਤਰਾਂ 'ਤੇ ਕਤਲ ਦਾ ਕੇਸ ਬਣਾਇਆ ਹੋਇਆ ਹੈ ਔਰ ਉਸ ਦਾ ਨਾਂ ਵਿੱਚ ਹੈ। ਉਹ ਨਿਧੜਕ ਹੋ ਕੇ ਸੇਵਾ ਕਰੀ ਜਾ ਰਿਹਾ ਹੈ। ਦੇਖੋ, ਮਾਲਕ ਨੇ ਉਸ ਦੇ ਕੰਨਾਂ ਵਿੱਚ ਵਿੜਕ ਨਹੀਂ ਜਾਣ ਦਿੱਤੀ। ਉੱਧਰ ਜਦੋਂ ਉਹਨਾਂ ਦੀ ਤਰੀਕ ਸੀ ਤਾਂ ਉਸ ਬਾਬੇ ਦੇ ਦੋਵੇਂ ਮੁੰਡੇ ਹੱਥਕੜੀਆਂ ਲੱਗੀਆਂ ਜੱਜ ਅੱਗੇ ਪੇਸ਼ ਕੀਤੇ। ਉੱਧਰ ਬਾਬਾ ਵੀ ਪੇਸ਼ ਹੋ ਗਿਆ, ਪਰ ਉਹ ਮੁੰਡਿਆਂ ਨੂੰ ਪਹਿਲਾਂ ਨਹੀਂ ਮਿਲਿਆ। ਸਰਕਾਰੀ ਵਕੀਲ ਨੇ ਕਿਹਾ ਕਿ ਇਸ ਕਤਲ ਕੇਸ ਦੇ ਵਿੱਚ ਮੁਜਰਮ ਹਾਜ਼ਰ ਹਨ ਔਰ ਕਾਰਵਾਈ ਕੀਤੀ ਜਾਵੇ। ਤਾਂ ਤਿੰਨੇ ਪਿਓ ਪੁੱਤ ਅਦਾਲਤ ਵਿੱਚ ਲਿਆਂਦੇ ਗਏ ਔਰ ਪਹਿਲਾਂ ਔਰ ਚਸ਼ਮਦੀਦ ਦੀ ਵਾਰੀ ਆਈ, ਜੋ ਕਿ ਇਸ ਕੇਸ ਦੀ ਮੁੱਖ ਗਵਾਹੀ ਸੀ। ਤਾਂ ਜੱਜ ਨੇ ਪੁੱਛਿਆ, ਕਿਉਂ ਬਈ, ਤੂੰ ਇਹਨਾਂ ਤਿੰਨਾਂ ਨੂੰ ਕਤਲ ਕਰਦੇ ਦੇਖਿਆ ਹੈ? ਤਾਂ ਉਸਨੇ ਕਿਹਾ ਕਿ ਦੋ ਤਾਂ ਸੀ, ਪਰ ਬਾਬੇ 'ਤੇ ਸ਼ੱਕ ਪੈਂਦਾ ਹੈ। ਤਾਂ ਜੱਜ ਨੇ ਕਿਹਾ, ਹੋਵੇ ਕਤਲ ਕੇਸ ਤੇ ਹੋਵੇ ਸ਼ੱਕ ਦਾ ਗਵਾਹ ਤੇ ਹੋਵੇ ਸ਼ੱਕ, ਇਹ ਚੀਜ਼ਾਂ ਇਕੱਠੀਆਂ ਨਹੀਂ ਹੋ ਸਕਦੀਆਂ। ਅਗਰ ਬਾਬੇ 'ਤੇ ਸ਼ੱਕ ਹੈ ਤਾਂ ਪੁੱਤਰਾਂ 'ਤੇ ਵੀ ਸ਼ੱਕ ਹੈ। ਮੈਂ ਇਹ ਨਹੀਂ ਮੰਨਦਾ। ਇਹ ਕਹਿ ਕੇ ਪਹਿਲੀ ਪੇਸ਼ੀ ਹੀ ਤਿੰਨੇ ਬਰੀ ਕਰ ਦਿੱਤੇ ਗਏ। ਜਦੋਂ ਸਾਰੇ ਬਾਹਰ ਨਿਕਲੇ ਤਾਂ ਆਪਣੇ ਪਿਓ ਦੇ ਗਲ ਲੱਗ ਕੇ ਰੋਣ ਲੱਗੇ। ਘਰ ਲੈ ਕੇ ਜਾਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਬਾਬਾ ਇਹ ਕਹਿ ਕੇ ਆ ਗਿਆ ਕਿ ਮੈਂ ਹਜ਼ੂਰ ਤੋਂ ਹੁਕਮ ਲੈ ਕੇ ਨਹੀਂ ਆਇਆ ਹਾਂ। ਹਾਂ, ਅਗਰ ਤੁਸੀਂ ਮੈਨੂੰ ਘਰ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਸਰਸੇ ਤੋਂ ਲੈ ਕੇ ਆਵੋ, ਮੇਰੇ ਨਾਲ ਤਰੀਕ ਮਿੱਥ ਲਵੋ। ਉੱਧਰ ਸਾਰੇ ਪਰਿਵਾਰ ਦੇ ਜੀਅ ਖੁਸ਼ੀਆਂ ਮਨਾਉਂਦੇ ਘਰ ਨੂੰ ਚਲੇ ਗਏ। ਸਾਰੇ ਘਰ ਦੇ ਜੀਆਂ ਨੇ ਸੋਚਿਆ ਕਿ ਹੁਣ ਆਪਾਂ ਬਾਬੇ ਨੂੰ ਘਰ ਹੀ ਲੈ ਆਈਏ। ਉਹਨਾਂ ਨੂੰ ਉਹ ਦਿਨ ਬੜੀ ਮੁਸ਼ਕਲ ਨਾਲ ਲੰਘਾਉਣੇ ਪਏ ਤੇ ਉਸ ਮਿੱਥੇ ਸਮੇਂ ਦੇ ਮੁਤਾਬਕ ਸਾਰਾ ਪਰਿਵਾਰ ਸਿਕੰਦਰਪੁਰ ਪਹੁੰਚ ਗਿਆ ਔਰ ਜਾ ਕੇ ਦੇਖਿਆ ਕਿ ਬਾਬਾ ਹਜ਼ੂਰ ਮਹਾਰਾਜ ਜੀ ਦੇ ਮਾਲ ਨੂੰ ਪੱਠੇ ਪਾ ਰਿਹਾ ਸੀ ਤੇ ਨਾਲ ਹੀ ਸੇਵਾਦਾਰਾਂ ਤੋਂ ਕੰਮ ਕਰਵਾ ਰਿਹਾ ਸੀ। ਸਾਰੇ ਪਰਿਵਾਰ ਨੇ ਜਾ ਕੇ ਬੜੇ ਹੀ ਪਿਆਰ ਨਾਲ ਮਿਲਣੀ ਕੀਤੀ ਤੇ ਉਸ ਬਾਬੇ ਨੇ ਕਿਹਾ ਕਿ ਦੱਸੋ, ਅੱਜ ਕਿਵੇਂ ਆਉਣਾ ਹੋਇਆ? ਤਾਂ ਪਰਿਵਾਰ ਵਾਲਿਆਂ ਨੇ ਕਿਹਾ, ਬਾਪੂ ਜੀ, ਤੁਸੀਂ ਆਪ ਹੀ ਤਾਂ ਉਸ ਤਰੀਕ ਵਾਲੇ ਦਿਨ ਸਾਨੂੰ ਆਉਣ ਲਈ ਕਹਿ ਗਏ, ਇੰਨੀ ਜਲਦੀ ਭੁੱਲ ਗਏ? ਤਾਂ ਬਾਬੇ ਨੇ ਕਿਹਾ ਕਿ ਕਿਹੜੀ ਤਰੀਕ? ਮੈਂ ਤਾਂ ਕਿਤੇ ਨਹੀਂ ਗਿਆ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤਾਂ ਘਰ ਦੇ ਪਰਿਵਾਰ ਦੇ ਜੀਆਂ ਨੇ ਸਾਰੀ ਕਤਲ ਦੀ ਕਹਾਣੀ ਸੁਣਾਈ ਤੇ ਉਹ ਤਰੀਕ ਜਿਹੜੀ ਤੇ ਗਿਆ ਸੀ ਦਾ ਵੇਰਵਾ ਦੱਸਿਆ। ਤਾਂ ਬਾਬੇ ਦੀਆਂ ਅੱਖਾਂ ਵਿੱਚੋਂ ਵੈਰਾਗ ਦੇ ਹੰਝੂ ਨਿਕਲ ਆਏ ਅਤੇ ਕਿਹਾ ਕਿ ਓ ਮਾਲਕਾ, ਮੈਂ ਤਾਂ ਤੇਰੇ ਘਰ ਦੇ ਡੰਗਰਾਂ ਨੂੰ ਪੱਠੇ ਪਾ ਰਿਹਾ ਹਾਂ, ਪਰ ਤੂੰ ਤਾਂ ਮੇਰੀਆਂ ਕਤਲ ਕੇਸ ਦੀਆਂ ਤਰੀਕਾਂ ਵੀ ਭੁਗਤ ਆਇਆ ਹੈ ਤੇ ਸਾਰਿਆਂ ਨੂੰ ਬਰੀ ਵੀ ਕਰਵਾ ਆਇਆ ਹੈ।
ਮੈਂ ਬਲਿਹਾਰ ਜਾਂਦਾ ਹਾਂ ਆਪਣੇ ਗੁਰੂ ਤੋਂ। ਘਰ ਵਾਲੇ ਵੀ ਇਹ ਸੁਣ ਕੇ ਬਹੁਤ ਹੈਰਾਨ ਰਹਿ ਗਏ। ਸੋ ਪਿਆਰੇ ਵੀਰੋ, ਅਸੀਂ ਅਗਰ ਪੂਰੀ ਸ਼ਰਧਾ ਨਾਲ ਉਸ ਕੁੱਲ ਮਾਲਕ ਦੀ ਸੇਵਾ ਵਿੱਚ ਜੁਟ ਜਾਈਏ ਤਾਂ ਉਹ ਵੀ ਸਾਡੀਆਂ ਪਰਮਾਰਥਕ ਤੇ ਦੁਨਿਆਵੀ ਦੀਆਂ ਰਹਿਮਤਾਂ ਨਾਲ ਝੋਲੀ ਭਰ ਦੇਵੇਗਾ ਅਤੇ ਉਹ ਸਾਡੀ ਹਰ ਵਕਤ ਸੇਵਾ ਕਰਦਾ ਰਹੇਗਾ ਔਰ ਸਾਨੂੰ ਵੀ ਉਸ ਉੱਪਰ ਵਿਸ਼ਵਾਸ ਕਰਨਾ ਚਾਹੀਦਾ ਹੈ ਅਤੇ ਉਸ ਦੀ ਸੱਚੇ ਮਨ ਨਾਲ ਸੇਵਾ ਕਰਨੀ ਚਾਹੀਦੀ ਹੈ।